ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿੱਦਾਂ ਤੁਸੀਂ ਸਾਰੇ? ਚੈਨਲ ਨੂੰ ਸਬਸਕ੍ਰਾਈਬ ਕਰੋ ਪਲੀਜ਼ ਔਰ ਵੀਡੀਓ ਨੂੰ ਪੂਰਾ ਦੇਖ ਲਿਆ ਕਰੋ। ਸੋ ਸਵੇਰ ਦੇ ਵੱਜ ਚੁੱਕੇ ਨੇ 10। ਆਪਾਂ ਹੁਣ ਤੱਕ ਪਤਾ ਕੀ ਕੀ ਕਰਿਆ? ਇੱਕ ਤਾਂ ਮੈਂ ਵਿਹੜੇ ਧੋਤੇ, ਤੁਹਾਨੂੰ ਦੱਸਦੀ ਹਾਂ। ਮੈਂ ਨਾ ਪਤਾ ਕੀ ਕਰਿਆ, ਮੈਂ ਨਾ ਸਵੇਰੇ ਨਾ 7 ਵਜੇ ਸਾਰੇ ਵਿਹੜੇ ਧੋਤੇ ਸੀ ਇੱਧਰਲੇ ਨਾ ਸਾਈਡ। ਉਸ ਤੋਂ ਬਾਅਦ ਫਿਰ ਮੈਂ ਆਪਣਾ ਕੌਫੀ ਕੂਫੀ ਪੀਤੀ ਆ। ਪਹਿਲੇ ਵਿਹੜੇ ਧੋ ਲਏ ਸੀ ਔਰ ਗਮਲਿਆਂ 'ਚ ਪਾਣੀ ਪੂਣੀ ਪਾ ਤਾ ਸੀ ਸਾਰਾ, ਦੇਖੋ ਹੈ ਨਾ, ਕਿਉਂਕਿ ਪੌਦਿਆਂ ਨੂੰ ਪਾਣੀ ਦੀ ਜ਼ਰੂਰਤ ਬਹੁਤ ਜ਼ਿਆਦਾ ਹੁੰਦੀ ਹੈ। ਆਹ ਬੁਰਸ਼ ਸੀ ਮੇਰਾ, ਇਹਦੇ ਨਾਲ ਮੈਂ ਜਾਲੀਆਂ ਸਾਫ਼ ਕਰੀਆਂ ਸੀ, ਠੀਕ ਆ। ਆਹ ਦੇਖੋ। ਤੇ ਕੱਪੜੇ ਵੀ ਧੋਤੇ ਸੀ, ਸੁੱਕ ਗਏ। ਇੰਨੀ ਗਰਮੀ ਪੈਂਦੀ ਆ, ਉਹ ਭਾਈ ਕਦ ਸੁੱਕਣਾ। ਇਹ ਮੇਰੇ ਡਸਟਿੰਗ ਵਾਲੇ ਕੱਪੜੇ ਆ, ਇਹ ਵੀ ਧੋਤੇ ਸੀ। ਇਹ ਮੇਰਾ ਕਿਚਨ ਵਾਲਾ, ਇਹਨੂੰ ਆਪਾਂ ਅੰਦਰ ਲੈ ਜਾਵਾਂਗੇ। ਇਹ ਮੈਂ ਕਿਚਨ ਵਾਸਤੇ ਲਾਇਆ ਹੋਇਆ ਹੈ। ਭਾਈ ਕਿਉਂ ਗਿਰ ਗਿਆ, ਹੈ ਨਾ? ਤੇ ਆਹ ਜਿਹੜਾ ਗਲਵਸ ਆਪਣਾ, ਇਹ ਮੈਂ ਗਲਵਸ ਆਪਣਾ ਬਾਹਰ ਰੱਖਿਆ ਹੋਇਆ। ਇਹਦੇ ਨਾਲ ਮੈਂ ਆਪਣੀਆਂ ਤਾਰਾਂ ਵਗੈਰਾ ਸਾਫ਼ ਕਰਦੀ ਹਾਂ ਜਦੋਂ ਮੈਨੂੰ ਗੱਡੀ ਧੋਣੀ ਹੁੰਦੀ ਆ। ਨਹੀਂ, ਅੱਜ ਮੈਂ ਗੱਡੀ ਨਹੀਂ ਧੋਤੀ ਹੈਗੀ, ਮੈਂ ਉਹਦੇ ਨਾਲ ਗਲਵਸ ਨਾਲ ਧੋਨੀ ਆ ਤੇ ਆਪਣੀ ਐਕਟਿਵਾ ਧੋ ਲੈਂਦੀ ਹਾਂ। ਐਕਟਿਵਾ ਸਾਰੇ ਚਲਾ ਲੈਂਦੇ ਆ। ਤੇ ਗੈਰੀ ਦਾ ਬੁਲਟ, ਮੇਰੀ ਗੈਰੀ ਦਾ, ਗੈਰੀ ਆ ਮੇਰਾ ਛੋਟਾ ਬੇਟਾ, ਮਿਲਾਵਾਂਗੇ ਤੁਹਾਨੂੰ ਉਹਦੇ ਨਾਲ ਵੀ, ਹੈ ਨਾ। ਬਹੁਤ ਸ਼ਰਾਰਤੀ ਆ ਉਹ, ਬਹੁਤ ਜ਼ਿਆਦਾ ਸ਼ਰਾਰਤੀ। ਤੁਹਾਨੂੰ ਜ਼ਰੂਰ ਮਿਲਾਵਾਂਗੇ ਆਪਾਂ ਗੈਰੀ ਨਾਲ। ਤੇ 1 ਮਿੰਟ ਨਹੀਂ ਸਾਹ ਲੈਂਦਾ ਸੀ ਬੁਲਟ ਬਿਨਾਂ। ਹੁਣ ਦੇਖੋ, ਸੁਧਰਨਾ ਪੈਂਦਾ ਘਰ ਤੋਂ ਦੂਰ ਜਾ ਕੇ। ਸੋ ਹੁਣ ਆਪਾਂ ਚੱਲੀਏ ਅੰਦਰ। ਪਹਿਲਾਂ ਮੈਂ ਕੱਪੜੇ ਚੱਕ ਲਵਾਂ, ਹੈ ਨਾ, ਨਹੀਂ ਫੇਰ ਆ ਕੇ ਚੱਕ ਲੂੰ, ਥੋੜ੍ਹੀ ਹੋਰ ਧੁੱਪ ਲੱਗ ਜਾਵੇ। ਹੁਣ ਆਪਾਂ ਆ ਗਏ ਕਿਚਨ 'ਚ ਤੇ ਮੈਂ ਹੁਣ ਕਿਚਨ 'ਚ ਖਲਾਰਾ ਪਾਇਆ ਹੋਇਆ ਬਹੁਤ ਜ਼ਿਆਦਾ। ਤੇ ਮੈਂ ਪਤਾ ਕੀ ਕੀ ਕਰ ਰਹੀ ਹਾਂ ਹੁਣ? ਮੈਂ ਤੁਹਾਨੂੰ ਵੀਡੀਓ ਇਹ ਥੋੜ੍ਹੀ ਬਣਾਉਣੇ ਵਾਸਤੇ ਦੱਸ ਰਹੀ ਹਾਂ ਕਿ ਮੈਂ ਕਿਚਨ 'ਚ ਕੀ ਕਰ ਰਹੀ ਹਾਂ, ਇਹ ਤਾਂ ਮੈਂ ਰੋਜ਼ ਹੀ ਕਰਦੀ ਹੁੰਦੀ ਹਾਂ। ਤਾਂ ਪਤਾ ਕੀ ਹੈ, ਛੋਲਿਆਂ ਦੀ ਸਬਜ਼ੀ, ਕਹਿਣ ਦਾ ਮਤਲਬ ਬਲੈਕ ਛੋਲੇ, ਕਾਲੇ ਛੋਲੇ। ਕਾਲੇ ਛੋਲਿਆਂ ਦੀ ਆਪਾਂ ਸਬਜ਼ੀ ਬਣਾ ਰਹੇ ਹਾਂ। ਮਸਾਲਾ ਭੁੰਨ ਹੋ ਗਿਆ, ਆਹ ਦੇਖੋ, ਠੀਕ ਆ। ਛੋਲੇ ਮੈਂਨੇ ਉਬਾਲ ਕੇ ਰੱਖ ਲਏ ਸੀ, ਕਿੱਥੇ ਰੱਖੇ ਆ? ਹਾਏ ਹਾਂ, ਆਲੂ ਮੈਨੂੰ ਕੱਟਣੇ ਆ ਹਲੇ, ਠੀਕ ਆ।
ਤੇ ਭਤੀਜਾ ਆਇਆ ਹੋਇਆ ਨਾ ਮੇਰਾ, ਉਹਦੇ ਵਾਸਤੇ ਮੈਂ ਰਾਈਸ ਬਣਾਉਂਦੀ ਹੁੰਦੀ, ਉਹਨੂੰ ਰਾਈਸ ਖਾਣੇ ਦਾ ਬਹੁਤ ਸ਼ੌਂਕ ਆ। ਇੱਕ ਉਹਦੇ ਵਾਸਤੇ ਠੰਡਾ ਦੁੱਧ ਕਰਕੇ ਰੱਖਤਾ। ਕੋਮਲ ਨੂੰ ਲੱਸੀ ਪੀਣੇ ਦਾ ਸ਼ੌਂਕ ਆ, ਉਹਦੇ ਵਾਸਤੇ ਮੈਂ ਲੱਸੀ ਬਣਾ ਕੇ ਰੱਖਤੀ। ਤੇ ਕੋਮਲ ਦਾ ਪਨੀਰ ਹੁੰਦਾ, ਉਹਨੂੰ ਦੁੱਧ ਨਹੀਂ ਪੀਂਦਾ, ਉਹ ਦੁੱਧ ਲਾਈਕ ਨਹੀਂ ਕਰਦਾ, ਤੇ ਫਿਰ ਮੈਂ ਉਹਦੇ ਵਾਸਤੇ ਪਨੀਰ ਵੀ ਕੱਢ ਕੇ ਰੱਖਤਾ। ਦੇਖੋ, ਠੀਕ ਆ। ਕਦੇ ਉਹਨੇ ਨੇ ਰੋਲ 'ਚ ਪਾਉਣਾ ਹੁੰਦਾ ਤੇ ਕਦੇ ਕੁਛ ਬਣਾ ਲੈਂਦਾ, ਆਪਣਾ ਆਪਣਾ ਬਣਾ ਲੈਂਦਾ, ਉਹ ਕੋਈ ਚੱਕਰ ਨਹੀਂ ਹੈਗਾ। ਮੈਨੂੰ ਪਨੀਰ ਕੱਢਣਾ ਹੁੰਦਾ। ਤਾਂ ਮਸਾਲਾ ਮੇਰਾ ਦੇਖੋ ਜੀ ਹੋ ਚੁੱਕਿਆ। ਹੁਣ ਮੈਂ ਇਹਦੇ ਵਿੱਚ ਪਾਉਣੇ ਨੇ ਛੋਲੇ। ਮੈਂ ਕਰਤੇ ਛੋਲੇ ਤੇ ਹੁਣ ਮੈਂ ਇਹਦੇ ਵਿੱਚ ਇੱਕ ਦੋ ਆਲੂ ਵੀ ਪਾਏ ਲੈਂਦੀ ਹਾਂ। ਹੁਣ ਮੇਰਾ ਕੰਮ ਰਹਿ ਗਿਆ ਇੱਥੇ ਆਟਾ ਗੁੰਨਣਾ। ਆ ਲਓ ਜੀ, ਮੈਂ ਆਲੂ ਕੱਟਣ ਲੱਗੀ ਆ, ਠੀਕ ਆ। ਆਲੂ ਕੱਟ ਕੇ ਫਿਰ ਮੈਂ ਤੁਹਾਨੂੰ ਦੱਸਦੀ ਆ ਕਿ ਅੱਜ ਦੀ ਸਪੈਸ਼ਲ ਵੀਡੀਓ ਕਾਹਦੇ ਲਈ ਆ। ਉਹ ਲੈ ਕੇ ਆਵਾਂ, ਉਹ ਜਿਹੜਾ ਛਿਲਣੀ ਜਿਹੀ ਵਾਲਾ ਹੁੰਦਾ ਨਹੀਂ ਹੈਗਾ। ਦੇਖੋ, ਕੰਮ ਕਰਦੇ ਕਰਦੇ ਵੀਡੀਓ ਬਣਾਉਂਦੇ ਆ, ਪਲੀਜ਼ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ ਔਰ ਪੂਰਾ ਵੀ ਦੇਖ ਲਿਆ ਕਰੋ। ਕਮੈਂਟ ਕਮੁੰਟ ਬੇਸ਼ੱਕ ਨਾ ਕਰਿਆ ਕਰੋ, ਮੈਨੂੰ ਕੋਈ ਕਮੈਂਟਾਂ ਦੀ ਜ਼ਰੂਰਤ ਨਹੀਂ ਹੈਗੀ, ਠੀਕ ਆ। ਵੀਡੀਓ ਨੂੰ ਲਾਈਕ ਕਰ ਲਿਆ ਕਰੋ ਔਰ ਵੀਡੀਓ ਨੂੰ ਪੂਰਾ ਦੇਖ ਲਿਆ ਕਰੋ, ਕਿਉਂਕਿ ਦੇਖੋ ਜੀ, ਵੀਡੀਓ ਦਿਖਾਉਣ ਵਾਸਤੇ ਹੀ ਪਾਈ ਦੀ ਹੁੰਦੀ ਆ। ਆਪਣੀ daily routine, evening routine, morning routine, ਆਪਣੀ ਲਾਈਫ ਸਟਾਈਲ, ਹੋਮ ਵਲੌਗ ਦਾ ਮਤਲਬ ਇਹੀ ਹੁੰਦਾ ਨਾ, ਕਿਸੇ ਨੂੰ ਪਤਾ ਹੀ ਨਹੀਂ ਹੈਗਾ। ਫਿਰ ਸਾਡੇ ਜਿਹੜੇ ਕਈ ਸੁਸਾਇਟੀ ਦੇ ਆ ਨਾ, ਕਈ ਇਹ ਪਤਾ ਨਹੀਂ ਕਿਆ ਝੱਲ ਕੁੱਦੀ ਜਾਂਦੀ ਆ, ਝੱਲ ਮਤਲਬ ਪਾਗਲਪਨ। ਉਹੀ ਫਿਰ ਮੈਂ ਕਹੂੰਗੀ, ਬੰਦਰ ਕਿਆ ਜਾਣੇ ਅਦਰਕ ਕਾ ਸਵਾਦ ਹੈ। ਵੈਸੇ ਬੰਦਰ ਨੇ ਅਦਰਕ ਖਾਧਾ ਸੀ? ਕਹਾਵਤ ਬਣੀ ਹੋਈ ਹੈ। ਠੀਕ ਹੈ ਗਾਇਸ। ਆਲੂ ਮੈਂ ਜ਼ਿਆਦਾ ਨਹੀਂ ਪਾਉਂਗੀ ਕਿਉਂਕਿ ਆਲੂ ਮੈਨੂੰ ਚੰਗੇ ਲੱਗਦੇ ਆ, ਕੋਮਲ ਨੂੰ ਚੰਗੇ ਨਹੀਂ ਲੱਗਦੇ ਹੈਗੇ। ਮੈਂ ਸਿਰਫ ਦੋ ਹੀ ਆਲੂ ਪਾਵਾਂਗੀ। ਆਲੂ ਪਾ ਕੇ ਫਿਰ ਆਪਾਂ ਉੱਧਰ ਜਾਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿ ਅੱਜ ਦੀ ਵੀਡੀਓ ਕਿਸ ਲਈ ਹੈ। ਨਾਲੇ ਇਹਦੀਆਂ ਸੀਟੀਆਂ ਵੱਜ ਜੂਗੀਆਂ ਨਾ, ਟਾਈਮ ਬਚ ਜੂਗਾ। ਲਓ ਜੀ, ਆਲੂ ਮੈਂ ਪਾ ਤੇ, ਤੇ ਇਹਦੇ 'ਚ ਮੈਂ ਹੁਣ ਪਾਣੀ ਐਡ ਕਰ ਦਾਂਗੀ। ਅੱਜ ਮਸਾਲੇ ਵਾਲੇ ਜੱਗ 'ਚ ਇਹਦੇ 'ਚ ਪਾਣੀ ਪਾ ਕੇ, ਧੋ ਕੇ ਇਹਦੇ 'ਚ ਹੀ ਪਾ ਦਿਆ ਕਰਿਆ। ਇਹ ਹਿੰਦੁਸਤਾਨੀ ਮੰਮੀ ਐਦਾਂ ਹੀ ਕਰਦੀ ਹੁੰਦੀ ਆ। ਲਓ ਜੀ, ਆਹ ਪਾਣੀ ਪਾ ਕੇ ਮੈਂ ਕੁੱਕਰ ਕਰਤਾ ਬੰਦ।
ਗੈਸ ਦੀ ਫਲੇਮ ਕਰ ਦਾਂਗੇ ਆਪਾਂ ਹਾਈ, ਠੀਕ ਆ। ਇੱਧਰ ਆਪਣਾ ਦੁੱਧ ਧਰਿਆ ਹੋਇਆ, ਇਹਨੂੰ ਆਪਾਂ ਘੱਟ ਰੱਖਾਂਗੇ। ਤੇ ਹੁਣ ਮੈਂ ਥੋੜ੍ਹਾ, ਕਿਉਂਕਿ ਹਲੇ ਕਲੀਨ ਨਹੀਂ ਕਰ ਸਕਦੀ ਕਿਚਨ, ਮੈਂ ਇੰਨੀ ਉੱਧਰ ਜਾ ਆਵਾਂ, ਮੈਂ ਤੁਹਾਨੂੰ ਦੱਸਦੀ ਹਾਂ, ਬਹੁਤ ਜ਼ਰੂਰੀ ਗੱਲ ਦੱਸਣੀ ਬਹੁਤ ਜ਼ਰੂਰੀ ਆ। ਇੱਕ ਤਾਂ ਨਾ ਮੈਂ ਕੁੱਕਰ ਦੀ ਡੰਡੀ ਪਵਾ ਪਵਾ ਕੇ ਥੱਕ ਗਈ ਮੈਂ ਤਾਂ, ਫਿਰ ਟੁੱਟ ਜਾਂਦਾ, ਪੇਚ ਜਿਹਾ ਨਿਕਲ ਜਾਂਦਾ, ਪਤਾ ਨਹੀਂ ਭਾਈ ਜਿਹਾ ਕਿੱਦਾਂ ਦਾ ਪਾਉਂਦਾ ਹੈਗਾ, ਚੰਗੀਆਂ ਚੀਜ਼ਾਂ ਨਹੀਂ ਰੱਖ ਸਕਦੇ ਹੈਗੇ। ਤੋ ਹੁਣ ਨਹੀਂ ਪਵਾਉਣੀ ਹੈਗੀ ਮੈਂ ਤਾਂ, ਇਹਦੇ ਨਾਲ ਪੌਣੀ ਨਾਲ ਚੱਕ ਦਿਆ ਕਰਨੀ। ਜੀ ਹੁਣ ਆਪਾਂ ਤੁਹਾਨੂੰ ਦੱਸਦੇ ਆ ਅਸਲੀ ਗੱਲ, ਇੱਥੇ ਬੈਠ ਕੇ ਦੱਸੀਏ। ਪੱਖਾ ਵੀ ਚਲਾ ਲਈਏ, ਗਰਮੀ ਬਹੁਤ ਪੈ ਰਹੀ ਹੈ। ਅੱਜ ਪਤਾ ਅੱਜ 11 ਤਰੀਕ ਹੈ। ਡਾਈਨਿੰਗ ਟੇਬਲ ਤੇ ਬੈਠ ਗਈ ਮੈਂ। ਇਹਦਾ ਨਾ ਟੇਬਲ ਤੇ ਰੋਜ਼ ਕੱਪੜਾ ਮਾਰਨਾ ਪੈਂਦਾ, ਕਿਆ ਕਰੀਏ, ਇੱਥੇ ਤਾਂ ਰੋਜ਼ ਹੀ ਡਸਟਿੰਗ ਕਰਨੀ ਪੈਂਦੀ ਆ, ਮਿੱਟੀ ਉਹ ਬਹੁਤ ਹੋਈ ਜਾਂਦੀ ਆ। ਹਾਂਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਆ। ਪਤਾ ਕੀ ਹੋਇਆ, ਸਾਡਾ ਨਾ ਖੂਆ, ਮਤਲਬ ਖੂਹੀ, ਤੁਸੀਂ ਮੈਨੂੰ ਨਹੀਂ ਪਤਾ ਕੀ ਕਹਿੰਦੇ ਹੋਣੇ ਆ, ਅਸੀਂ ਤਾਂ ਖੂਹੀ ਕਹਿੰਦੇ ਆ। ਉਹ ਜਿਹੜੀ ਗੋਲ ਜੀ, ਖੂਹ ਤਾਂ ਵੱਡਾ ਹੁੰਦਾ ਹੈ, ਬਹੁਤ ਜ਼ਿਆਦਾ ਬੜਾ ਹੁੰਦਾ। ਆਪਾਂ ਤੁਹਾਨੂੰ ਖੂਹੀ ਦੀ ਦਾਸਤਾਨ ਸੁਣਾਉਂਦੇ ਹਾਂ। ਖੂਹੀ ਆਪਾਂ ਨੇ ਰੈਡੀ ਕੀਤੀ ਸੀ 2012 'ਚ। ਉਹਦਾ ਨਾਮ ਨਾ ਰਜਨੀ ਆ, ਨਾਮ ਤੋਂ ਆਪਾਂ ਦੱਸ ਸਕਦੇ ਹੋ। ਮੁਸਕਰਾ ਰਹੀ ਹੈ ਦੇਖ ਦੇਖ ਕੇ ਮੈਨੂੰ। ਮੈਂ ਤਾਂ ਇੱਦਾਂ ਵੀਡੀਓ ਬਣਾਉਂਦੀ ਆ, ਦੇਖੀ ਜਾਈ, ਇੰਜੋਏ ਕਰੀ ਜਾਈ ਮੈਨੂੰ ਨਾਲੇ। 2012 'ਚ ਕੰਸਟਰਕਸ਼ਨ ਦਾ ਕੰਮ ਕਰਾਇਆ ਸੀ ਕੋਠੀ ਦਾ, ਉਦੋਂ ਆਪਾਂ ਨੇ ਖੂਹੀ ਬਣਾਈ ਸੀ। ਖੂਹ ਹੁੰਦਾ ਵੱਡਾ ਸਾਰਾ, ਖੂਹੀ ਕਹਿੰਦੇ ਛੋਟਾ ਜਿਹੜਾ ਛੋਟੀ ਜਿਹੀ ਖੂਹੀ ਜਿਹੀ ਹੋ ਜਾਂਦੀ, ਕਿਉਂਕਿ ਐਮਰਜੈਂਸੀ ਪਾਣੀ ਦੀ ਜ਼ਰੂਰਤ ਹੁੰਦੀ ਆ, ਕਮੇਟੀ ਵਾਲੇ ਪਾਣੀ ਕਦੇ ਨਾ ਛੱਡਣ ਤਾਂ ਕਮ ਸੇ ਕਮ ਬੰਦਾ ਯੂਜ਼ ਤੋਂ ਕਰ ਲੈਂਦਾ। ਤੇ ਹੁਣ ਕਿੰਨੇ ਹੋ ਗਏ, 2024 ਹੋ ਗਏ, ਦੇਖੋ ਕਿੰਨੇ ਸਾਲ ਹੋ ਗਏ। ਤੇ ਉਹ 8 ਦਿਨ ਪਹਿਲਾਂ ਸਾਡੀ ਮੋਟਰ ਨੇ ਪਾਣੀ ਨਹੀਂ ਚੱਕਿਆ ਖੂਹੀ ਵਾਲੀ ਨੇ, ਫਿਰ ਇੰਨੀ ਦਿੱਕਤ, ਕਿਉਂਕਿ ਉਹ ਪਾਣੀ ਆਪਾਂ ਆਸ ਪੜੋਸ ਸਾਰਿਆਂ ਨੂੰ, ਆਪਾਂ ਜਿਹਨੂੰ ਜ਼ਰੂਰਤ ਹੁੰਦੀ ਆ ਉਹਨੂੰ ਆਪਾਂ ਪਾਈਪ ਸਾਡਾ ਵੱਡਾ ਲੱਗਿਆ ਹੋਇਆ ਉਹ ਆਪਾਂ ਦੇ ਦਿੰਦੇ ਹਾਂ, ਠੀਕ ਆ। ਜੱਟਾਂ ਦਾ ਦਿਲ ਆ ਦਰਿਆ ਏ, ਨਾ ਨਹੀਂ ਕਰਦੇ ਹੈਗੇ। ਵੈਸੇ ਵੀ ਮੇਰੇ ਭੰਗੂ ਸਾਹਿਬ ਨੇ ਕਿਹਾ ਕਿ ਕੋਈ ਚੀਜ਼ ਤੇ ਨਾ ਨਹੀਂ ਕਰਨੀ, ਆਪਾਂ ਉਹਨਾਂ ਦੇ ਅਸੂਲਾਂ ਤੋਂ ਚੱਲਣਾ, ਠੀਕ ਆ। ਇਹ ਚੀਜ਼ ਹੋਵੇ ਤਾਂ ਹੈਲਪ ਕਰ ਦੇਣੀ ਚਾਹੀਦੀ ਆ, ਹਨਾ। ਫਿਰ ਉਹ ਹੋ ਗਈ ਸੀ ਖਰਾਬ, ਤਾਂ ਉਹ ਪਲੰਬਰ ਨੂੰ ਬੁਲਾਇਆ ਸੀ ਤੇ ਉਹਨੇ ਥੋੜ੍ਹਾ ਬਹੁਤ ਨਾ ਠੀਕ ਕਰਤਾ। ਫਿਰ ਉਹਨੇ ਮੈਨੂੰ ਐਡਵਾਈਸ ਦਿੱਤੀ ਕਿ ਇਹਨੂੰ ਸਾਫ਼ ਕਰਵਾਓ ਵੀ ਇਹਦਾ ਪਾਣੀ ਘੱਟ ਰਿਹਾ, ਇਹ 'ਚ ਮਲਬਾ ਜ਼ਿਆਦਾ, ਮਿੱਟੀ ਮੀਨਸ ਮਲਬਾ ਮੀਨਸ ਮਿੱਟੀ, ਪਤਾ ਨਹੀਂ ਕੀ ਕਹਿੰਦੇ ਹੁਣ ਕੁਛ। ਤੋ ਫਿਰ ਮੈਂ ਪਹਿਲਾਂ ਤਾਂ ਜਵਾਬ ਦੇ ਦਿੱਤਾ ਸੀ ਤੇ ਮੈਂ ਕਿਹਾ ਛੱਡ ਪਰੇ, ਕਿਹੜਾ ਇੰਨੇ ਪੈਸੇ ਲਾਊਗਾ।
ਫਿਰ ਮੈਂ ਕਿਹਾ ਚਲੋ ਨਹੀਂ, ਫਿਰ ਗਰਮੀਆਂ ਆਉਣੀਆਂ ਅੱਗੇ, 2-3 ਮਹੀਨੇ ਹਲੇ ਪਏ ਆ ਗਰਮੀਆਂ ਦੇ, ਤੇ ਆਪਣੇ ਪਾਣੀ ਦੀ ਸ਼ੋਰਟੇਜ ਵੀ ਬਹੁਤ ਰਹਿੰਦੀ ਆ ਤੇ ਲਾਈਟ ਵਗੈਰਾ ਵੀ ਬਹੁਤ ਚਲੀ ਜਾਂਦੀ ਆ। ਤਾਂ ਫਿਰ ਮੈਂ ਉਹਨੂੰ ਕਹਿ ਤਾ ਸੀ ਵੀ ਚਲ ਕੋਈ ਨਹੀਂ, ਕਰਵਾ ਲੂੰਗੇ ਆਪਾਂ। ਤੇ ਆਸ-ਪਾਸ ਵਾਲਿਆਂ ਨੂੰ ਵੀ ਸਾਰਿਆਂ ਨੂੰ ਮੌਜ ਹੋ ਜਾਂਦੀ ਹੈ। ਉੱਧਰ ਸਾਡੇ ਖੂਹੀ ਹੈ ਨਾ ਜਿਹੜੀ ਆਪਣੀ, ਉੱਧਰ ਰੈਂਟ ਰੂਮ ਆ ਜਿੱਧਰ, ਉੱਧਰ ਆ, ਮੈਂ ਤੁਹਾਨੂੰ ਉੱਧਰ ਲੈ ਕੇ ਚੱਲਦੀ ਹਾਂ। ਤੇ ਨਾਲੇ ਨਾ ਕੁੱਕਰ ਦੀਆਂ ਸੀਟੀਆਂ ਵੱਜ ਜੂਗੀਆਂ, ਠੀਕ ਆ। ਨਾਲੇ ਆਪਾਂ ਉਹਨਾਂ ਨੂੰ ਦੇਖ ਆਉਂਦੇ ਹਾਂ, ਠੀਕ ਆ, ਕਿੱਦਾਂ ਕਰਦੇ। ਪਹਿਲਾਂ ਤਾਂ ਪਾਣੀ ਕੱਢੂਗੇ ਸਾਰਾ ਤੇ ਆਪਾਂ ਵੀਡੀਓ ਸ਼ੂਟ ਕਰ, ਵੀਡੀਓ ਮੈਂ ਨਹੀਂ ਬਣਾਉਂਗੀ, ਕਿਸੇ ਉੱਥੇ ਸਿਮਰਨ ਨੀ ਜਿਹੜੀ ਆਪਣੀ ਮੇਰੇ ਨਾਲ ਹੁੰਦੀ ਆ, ਉਹਨੂੰ ਦੇ ਕੇ ਆਉਂਦੀ ਹਾਂ ਕੈਮਰਾ, ਤੇ ਉਹ ਸਾਰੀ ਵੀਡੀਓ ਸ਼ੂਟ ਕਰੀ ਜਾਊਗੀ। ਇੱਕ ਤਾਂ ਥੋੜ੍ਹਾ ਥੋੜ੍ਹਾ ਤਾਂ ਮੈਂ ਬਣਾ ਲੂੰਗੀ, ਕਿਉਂਕਿ ਮੇਰਾ ਦੇਖੋ ਕੰਮ ਪਿਆ ਬਹੁਤ ਸਾਰਾ, ਠੀਕ ਆ। ਤੇ ਨਾਲੇ ਆਪਾਂ ਚੱਲਦੇ ਹਾਂ, ਠੀਕ ਆ। ਆ ਗਏ ਇੱਧਰ। ਇਹ ਸਟੈਂਡ ਵੀ ਮੈਂ ਰੈਂਟ ਵਾਲਿਆਂ ਨੂੰ ਦਿੱਤਾ ਹੋਇਆ, ਫੁੱਲ ਫੈਸਿਲਿਟੀ ਦਿੱਤੀ ਹੈ, ਮੇਰੇ ਕੋਲ ਐਕਸਟਰਾ ਪਿਆ ਸੀ। ਸਾਰੇ ਨਾ ਇੰਜੋਏ ਕਰ ਰਹੇ ਆ ਪਾਣੀ ਗੰਦੇ ਨੂੰ। ਮੈਨੂੰ ਉੱਧਰ ਜਾਣਾ ਸੀ ਤੇ ਮੈਂ ਹੁਣ ਕਿੱਦਾਂ ਜਾਵਾਂ?
ਕੋਈ ਕੱਪੜਾ ਦੇ ਦੇ ਖਰਾਬ, ਮੈਂ ਬੰਦ ਹੋ ਗਿਆ।
ਖਰਾਬ ਹੈ ਨਾ?
ਨਹੀਂ, ਬਾਲਟੀਆਂ ਨਹੀਂ ਜਾਂਦੀ ਇਸ ਮੈਂ। ਇਹ ਤਾਂ ਕੁੰਡਾ ਟੁੱਟਿਆ ਹੁੰਦਾ।
ਦੇਖ, ਦਿਖ ਰਿਹਾ ਬੰਦਾ ਵਿੱਚ।
ਚਲੋ।
ਇਹ ਸਾਡੀ ਮਮਤਾ ਹੈ, ਕੂਆ ਸਾਫ਼ ਹੁੰਦਾ ਦੇਖ ਰਹੇ ਆ, ਹਨਾ। ਤੇਰਾ ਨਾਂ ਕੀ ਹੈ? ਹੈਂ? ਇਹ ਦਿਵਿਆਂਸ਼ੂ। ਇਹਦੀ ਨਾਲ ਪਟਾਈ ਬਹੁਤ ਹੁੰਦੀ ਹੈ। ਕਿੰਨਵਾਂ ਕੂਆ ਸਾਫ਼ ਕਰ ਲਿਆ ਤੁਸੀਂ? ਕੋਈ ਗਿਣਤੀ ਹੈ? ਨਹੀਂ, ਮੈਂ ਤਾਂ ਐਂ ਪੁੱਛ ਰਹੀ ਹਾਂ ਵੀ ਕਿੰਨੇ ਕੂਏ ਹੁਣ ਤੱਕ ਤੁਸੀਂ ਸਾਫ਼ ਕਰ ਚੁੱਕੇ ਹੋ? ਅੱਛਾ। ਅੱਛਾ, ਉਹ ਵੀ ਤੁਸੀਂ ਕਰਿਆ ਹੈ?
ਮੈਂ ਤਾਂ ਬਾਲਟੀਆਂ, ਚਮਚੇ, ਗਲਾਸ, ਕੌਲੀਆਂ।
ਅੱਛਾ, ਇਹ ਦੱਸ ਰਹੇ ਕਿ ਆਪਣਾ ਗੁਰਦੁਆਰਾ ਸਾਹਿਬ ਇੱਥੇ ਨੇੜੇ ਸ਼ੇਰ ਸਿੰਘ ਦਾ, ਤੇ ਉੱਥੇ ਕਹਿੰਦੇ ਕੂਆ ਸਾਫ਼ ਕੀਤਾ ਹੈ ਤੇ ਉੱਥੇ ਬਾਲਟੀਆਂ, ਚਮਚੇ, ਗਲਾਸ, ਹਨਾ।
ਆ ਗਈ ਭਾਈ ਬਾਲਟੀ।
ਤੇ ਇਹ ਜਿਹੜੀ ਮਿੱਟੀ ਆਪਣੇ ਕੂਏ ਚੋਂ ਨਿਕਲੀ ਹੈ। ਬੰਦ ਕਰਕੇ ਭੱਜੀ, ਕੱਟ ਕਰਕੇ ਰੋਟੀ।
ਪਕਾਉਣ ਲੱਗੀ ਰੋਟੀ ਪਕਾਉਣ ਲੱਗੀ ਸੀ। ਇਹ ਵਿੱਚ ਕਿਵੇਂ ਉਤਰੇ ਬਾਈ? ਵਿੱਚ ਕਿਵੇਂ ਉਤਰੇ? ਰੱਸੇ ਨਾਲ? ਓਕੇ। ਯਾਰ ਇਹ ਕਿਵੇਂ ਰੱਸੇ ਨਾਲ ਲਗਾ ਦੇ ਕੱਢ ਕੇ। ਇਹ ਨਾ ਬਾਲਟੀਆਂ ਭਰ ਕੇ ਇੱਧਰਲੀ ਗਰਾਊਂਡ 'ਚ ਸੁੱਟਿਆ ਹੈ ਸਾਰਾ ਲਾਸਟ 'ਚ ਨਾ, ਕਿਉਂਕਿ ਇੱਥੇ ਨਾਲੀਆਂ 'ਚ ਫਸ ਜਾਣਾ। ਮਿੱਟੀ ਤਾਂ ਫਿਰ ਨਿਕਲ ਹੀ ਜਾਂਦੀ ਹੁੰਦੀ ਕਿ ਨਹੀਂ? ਪਾਣੀ 'ਚ ਮਿੱਟੀ ਉਹ ਹੁੰਦੀ ਆ। ਇਹ ਪਾਣੀ ਆ। ਬਹੁਤ ਲੱਗ ਗਿਆ। ਬਿਨਾਂ ਗੱਡੀ ਅੱਧੀ ਧੋ ਗਈ। ਆ ਮੇਰੇ ਫੁੱਲ ਆ ਮਿੱਟੀ ਦੇ, ਜਿਹ 'ਚ ਪਾਣੀ ਭਰਦੇ ਹੁੰਦੇ ਆ ਪੰਛੀਆਂ ਲਈ। ਤੇ ਮੈਂ ਤਾਂ ਹੈਰਾਨ ਹੋ ਗਈ। ਚਲੋ ਵਲੌਗ ਦੀ ਸਮਾਪਤੀ ਕਰਦੇ ਹਾਂ, ਦੁਬਾਰੇ ਕਰਦੇ ਹਾਂ, ਪਹਿਲਾਂ ਇੱਕ ਵਾਰੀ ਕਰਤੀ ਸੀ।
ਲੋ ਜੀ ਦੋਸਤੋ, ਆਪਣਾ ਖੂਆ ਹੋ ਗਿਆ ਸਾਫ਼, ਤੋ ਆਪਣਾ ਹੋ ਗਿਆ ਦੁਪਹਿਰ ਦਾ ਟਾਈਮ।
ਠੀਕ ਹੈ, ਦੁਪਹਿਰ ਦਾ ਟਾਈਮ ਹੋ ਗਿਆ, ਹੁਣ ਦੁਪਹਿਰ ਦੀ ਰੋਟੀ ਬਣਾ ਲਈਏ।
ਤੋ ਅੱਜ ਮੇਰੀ ਵੀਡੀਓ ਬਣਾਉਣੀ 'ਚ ਹੈਲਪ ਕਿਹਨੇ ਕਰੀ ਆ, ਉਹਦੇ ਨਾਲ ਵੀ ਤੁਹਾਨੂੰ ਰੂਬਰੂ ਕਰਵਾਉਂਦੇ ਆ, ਠੀਕ ਆ, ਮਿਲਾਉਂਦੇ ਆ। ਰੂਬਰੂ ਮੀਨਸ ਮਿਲਾਉਂਦੇ ਆ, ਉਹ ਤਾਂ ਤੁਹਾਨੂੰ ਪਤਾ ਹੀ ਆ, ਠੀਕ ਆ ਨਾ। ਆਪਣੀ ਪੰਜਾਬੀ ਭਾਸ਼ਾ ਵੀ ਘੋਟਣੀ ਹੁੰਦੀ ਹੈ। ਤੇ ਦੁਪਹਿਰ ਦਾ ਟਾਈਮ ਹੋ ਗਿਆ, ਮੈਂ ਤਾਂ ਥੱਕ ਗਈ, ਮੈਂ ਤਾਂ ਕਿਚਨ 'ਚ ਹੀ ਥੱਕ ਜਾਂਦੀ ਆ, ਕੀ ਕਰੀਏ। ਸੋ ਆਪਾਂ ਮਿਲਾਉਂਦੇ ਹਾਂ, ਠੀਕ ਆ। ਤੇ ਇਹ ਹੈਗੀ ਆ ਮੇਰੇ ਨਾਲ ਸੋਨੀ। ਹੈਲੋ ਬੋਲੋ ਸੋਨੀ। ਸੋਨੀ ਕਿਹੜੀ ਕਲਾਸ 'ਚ ਆ?
9th।
Soni ਇੱਕ ਹੋਰ ਵੀ ਸੋਨੀ ਬਹੁਤ ਆ, 9th class 'ਚ ਪੜ੍ਹਦੀ ਆ ਸੋਨੀ, ਹਨਾ। ਤੇ ਅੱਜ ਮੈਂ ਕਿਚਨ 'ਚ ਕੰਮ ਕਰਦੀ ਸੀ, ਕੁਛ ਵੀਡੀਓ ਮੈਂ ਸ਼ੂਟ ਕੀਤੀ, ਕੁਛ ਵੀਡੀਓ ਇਹਨੇ ਸ਼ੂਟ ਕੀਤੀ, ਮੇਰੀ ਹੈਲਪ ਕਰੀ। Thank you baby. ਤੋ ਆਪਾਂ ਉਹਦੀ ਕਿਆ ਕਹਿੰਦੇ ਵਲੌਗ ਦੀ ਸਮਾਪਤੀ।